ਓਏ ਆ ਜਾਓ ਆ ਚਲੋ ਆ ਨਹੀਂ ਚਲ ਬੱਸ ਬੱਸ ਉਹ ਘਰਲਾ ਪਰਣਾ ਉਹ ਜਲੰਧਰ ਦਿਹਾਤ ਦੇ ਵਿੱਚ ਫਲੋਰ ਦੇ ਨੇੜੇ ਸਰਵਿਸ ਲੇਨ ਤੇ ਦੁੱਧ ਦੇ ਨਾਲ ਭਰਿਆ ਹੋਇਆ ਇੱਕ ਕੈਂਟਰ ਪਲਟਿਆ ਹੈ ਤਾਂ ਮੇਰੀ ਜਾਣਕਾਰੀ ਮੁਤਾਬਕ ਦੁੱਧ ਦੇ ਨਾਲ ਭਰਿਆ ਇੱਕ ਕੈਂਟਰ ਜੋ ਕਿ ਬਟਾਲਾ ਤੋਂ ਦੁੱਧ ਲੈ ਕੇ ਅੰਮ੍ਰਾਲਾ ਜਾ ਰਿਹਾ ਸੀ ਇਸੇ ਦੌਰਾਨ ਆਰਸੀ ਪਲਾਜ਼ਾ ਦੇ ਨੇੜੇ ਕੰਟੇਨਰ ਪਲਟ ਗਿਆ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਦੁੱਧ ਦਾ ਟੈਂਕਰ ਜੋਥੇ ਡਿੱਗਦਾ ਜਦ ਪਲਟਦਾ ਤਾਂ ਉਸ ਤੋਂ ਬਾਅਦ ਲੋਕ ਇੱਥੇ ਦੁੱਧ ਇਕੱਠਾ ਕਰਨ ਦੇ ਵਿੱਚ ਲੱਗ ਜਾਂਦੇ ਨੇ ਉਸ ਤੋਂ ਬਾਅਦ ਕੁਝ ਲੋਕ ਚਾਲਕ ਨੂੰ ਬਚਾਉਣ ਦੀ ਬਜਾਏ ਦੁੱਧ ਇਕੱਠਾ ਕਰਨ ਦੇ ਲਈ ਦੌੜੇ ਭੱਜੇ ਆਏ ਨੇ ਜਿਸ ਤੋਂ ਬਾਅਦ ਲੋਕ ਆਪਣੇ ਘਰਾਂ ਦੇ ਵਿੱਚੋਂ ਡਰਮ ਤੇ ਕੈਨ ਭਰ ਕੇ ਲਜਾਣ ਦੇ ਵੀ ਨਜ਼ਰ ਆਏ ਨੇ ਸਾਨੂੰ ਕੋਈ ਅਨਨੋਨ ਫੋਨ ਤੋਂ ਫੋਨ ਆਇਆ ਸੀ ਵੀ ਇੱਕ ਟਰੱਕ ਜਿਹੜਾ ਦੁੱਧ ਵਾਲਾ ਪਲਟ ਗਿਆ ਆ ਇਹ ਬਟਾਲੇ ਤੋਂ ਜਾ ਰਿਹਾ ਸੀਗਾ ਅੰਬਾਲਾ ਅੰਬਾਲਾ ਜੀ ਹਾਂਜੀ ਤੇ ਡਰਾਈਵਰ ਦੇ ਕੋ ਨੀਂਦ ਆਉਣ ਦਾ ਕਾਰਨ ਲੱਗ ਰਿਹਾ ਹਾਂਜੀ ਠੀਕ ਹੈ ਜੀ ਗੱਡੀ ਆ ਸਰਵਿਸ ਲਾਈਨ ਤੇ ਪਲਟੀ ਹੁਣ ਅਸੀਂ ਹੈਡਰਾ ਮੰਗਾਇਆ ਠੀਕ ਹੈ ਤੇ ਛੋਟੇ ਹੈਡਰੇ ਤਾਂ ਚੁੱਕਿਆ ਨਹੀਂ ਜਾਣਾ ਇਹ ਤੇ ਨੈਸ਼ਨਲ ਹਾਈਵੇ ਵਾਲੇ ਦਾ ਹੈਡਰਾ ਆ ਰਿਹਾ ਤੇ ਉਹਨਾਂ ਫਿਰ ਸਿੱਧਾ ਕਰਵਾ ਰਹੇ ਆ ਇਹ ਲੀਟਰਾਂ ਦੇ ਟਨਾਂ ਦੇ ਹਿਸਾਬ ਨਾਲ ਦੁੱਧ ਵਾਰੇ ਆ ਕੀ ਕਹਿਣਾ ਕੋਈ ਡਰਾਈਵਰ ਦੇ ਪਚਾਓ ਗਿਆ ਡਰਾਈਵਰ ਦੇ ਸੱਟ ਲੱਗੀ ਆ ਹਾਂਜੀ ਸਿਰ ਤੇ ਓਕੇ ਤੇ ਉਹਨੂੰ ਅਸੀਂ ਸਿਵਲ ਉਸ ਵੀ ਫਲੋਰ ਦਾਖਲ ਕਰਵਾਇਆ ਹੈ ਕਿੰਦਾ ਦੇ ਹਾਲਾਤ ਆ ਉਹਦਾ ਠੀਕ ਹੈ ਖਤਰੇ ਤੋਂ ਵਾਰੀ ਆ ਜੀ ਖਤਰੇ ਤੋਂ ਵਾਰੀ ਆ ਹਾਂਜੀ ਜਿਹੜਾ ਦੁੱਧ ਦਾ ਕਰਾ ਕਰਾ ਰਹੇ ਆ ਨਹੀਂ ਸਾਡੇ ਦੁੱਧ ਦਾ ਕਰਵਾ ਰਹੇ ਆ ਜੀ ਤੇ ਦੁੱਧ ਜੇ ਨਾ ਰੁੜਦਾ ਆ ਇਹ ਤਾਂ ਫ ਕਿੱਥੋਂ ਕਿੱਥੇ ਜਾ ਰਹੇ ਸੀਗੇ ਬਚਾਰੇ ਤੋਂ ਅੰਬਾਲਾ ਜਾ ਰਹੇ ਸੀ ਸਾ ਕੀ ਹੋਇਆ ਫਿਰ ਰਸਤੇ ਜਾ ਰਿਹਾ ਸੀ ਇਹ ਰੱਟੀ ਗੱਡੀ ਚਲਾ ਕੇ ਤੇ ਇੱਕ ਬਾਈਕ ਵਾਲਾ ਸੀ ਅੱਗੇ ਠੀਕ ਹੈ ਉਹਨੇ ਅਚਾਨਕ ਬ੍ਰੇਕ ਜੀ ਮਾਰੀ ਤੇ ਮੈਂ ਵੀ ਬ੍ਰੇਕ ਮਾਰੀ ਤੇ ਮੇਰੀ ਗੱਡੀ ਘੁੰਮ ਗਈ ਪਿੱਛੇ ਵੱਤ ਇਹ ਕਿਉਂ ਛੱਡਾ ਨੰਦ ਗੱਡੀ ਚ ਕੀ ਸੀ ਗੱਡੀ ਚ ਦਰਦ ਸੀ अच्छा जी फिर की होया गड्डी पलट गई गड्डी जाणदी जाके मैं भी ब्रेक मारी ते गड्डी फुटपाथी ਦੇ ਉੱਪਰ ਚੜ ਜਿਲੀ ਪਲਟ ਗਈ ਸੀ ਭਾਈ ਤੱਕੀ ਦੁੱਧ ਸੀ ਵਿੱਚ ਹਾਂਜੀ ਦੁੱਧ ਸੀ ਕਿੰਨਾ ਦੁੱਧ ਨੁਕਸਾਨ ਹੋ ਗਿਆ ਕਿੰਨੇ ਦਾ ਨੁਕਸਾਨ ਹੋ ਗਿਆ ਲਗਭਗ ਅਜੇ ਤਾਂ ਹੁਣ ਪਤਾ ਨਹੀਂ ਪਾਇਆ ਤੇ ਮਰ ਜਾਣੀ ਕਿੰਨੇ ਲੀਟਰ ਸੀ ਦੁੱਧ ਵਿੱਚ ਸੂਟ ਦਿਨ ਮੇਰੇ ਨਾਲ ਕੋਈ 22 23 24 ਲੀਟਰ ਹੈਗਾ ਹੈ 23 24 ਲੀਟਰ ਹੋਏਗਾ ਸ਼ਾਇਦ 23 24 ਹਾਂਜੀ ਹਾਂਜੀ ਕਿੱਥੋਂ ਆ ਕਿੱਥੋਂ ਜਾ ਰਹੀ ਸੀ ਕਿੱਥੇ ਜਾਣਾ ਸੀ ਬਟਾਲੇ ਤੋਂ ਅੰਮ੍ਰਿਤਸਰ ਜਾ ਰਹੇ ਹਾਂ ਕਿੱਥੇ ਦੀ ਗੱਟੀ ਹੈ ਇਹ ਬਟਾਲੇ ਦੀ ਹੈ ਜੀ ਤੇ ਤੁਹਾਨੂੰ ਕੋਈ ਜ਼ਖਮੀ ਨੂੰ ਲਿਆਂਦਾ ਕਿਸ ਨੇ ਹਾਂ ਜੀ ਮੈਨੂੰ ਛੜਕ ਪਸ ਰੱਖਿਆ ਪੁਲਸ ਵਾਲੇ ਲੈ ਕੇ ਆਏ